ਗੁਰੂ ਨਾਨਕ ਮਿਸ਼ਨ ਨੇਤਰਹੀਣ ਬਿਰਧ ਆਸ਼ਰਮ ਸਪਰੋੜ ਨੰਗਲ ਜੀਟੀ ਰੋਡ ਫਗਵਾੜਾ ਵਿਖੇ 36ਵਾਂ ਸਾਲਾਨਾ ਸਮਾਗਮ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸੰਗਤਾਂ ਦੇ ਭਰਪੂਰ ਸਹਿਯੋਗ ਨਾਲ ਮਨਾਇਆ ਗਿਆ। ਇਸ ਸ਼ੁਭ ਮੌਕੇ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠਾਂ ਦੇ ਭੋਗ ਉਪਰੰਤ ਸਜੇ ਦੀਵਾਨਾਂ ਵਿੱਚ ਭਾਈ ਦਵਿੰਦਰ ਸਿੰਘ ਸੋਢੀ ਲੁਧਿਆਣੇ ਵਾਲੇ, ਭਾਈ ਕੁਲਵਿੰਦਰ ਸਿੰਘ ਅਨੰਦਪੁਰ ਸਾਹਿਬ ਵਾਲੇ, ਭਾਈ ਸਨਵੀਰ ਸਿੰਘ ਜਲੰਧਰ ਵਾਲੇ, ਭਾਈ ਜੈਦੀਪ ਸਿੰਘ ਕਥਾਵਾਚਕ ਅਤੇ ਆਸ਼ਰਮ ਦੇ ਬੱਚਿਆਂ ਨੇ ਸੰਗਤਾਂ ਨੂੰ ਗੁਰਬਾਣੀ ਦੇ ਮਨੋਹਰ ਕੀਰਤਨ ਨਾਲ ਨਿਹਾਲ ਕੀਤਾ। ਸਮਾਗਮ ਵਿੱਚ ਉਚੇਚੇ ਤੌਰ ਤੇ ਸ਼੍ਰੀਮਾਨ ਸੰਤ ਗੁਰਚਰਨ ਸਿੰਘ ਜੀ ਮਹਾਰਾਜ, ਮੁੱਖ ਸੰਚਾਲਕ ਤਪ ਅਸਥਾਨ ਨਿਰਮਲ ਕੁਟੀਆ ਛੰਭ ਵਾਲੀ ਪਿੰਡ ਪੰਡਵਾ, ਸੰਤ ਪਰਮੇਸ਼ਵਰ ਜੀ ਭੋਗਪੁਰ ਵਾਲੇ, ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਆਮ ਆਦਮੀ ਪਾਰਟੀ ਐਸਸੀ ਵਿੰਗ ਜ਼ਿਲ੍ਹਾ ਪ੍ਰਧਾਨ ਸੰਤੋਸ਼ ਗੋਗੀ, ਸੁਖਵਿੰਦਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਤਾਂ, ਮਹਾਂਪੁਰਸ਼ਾਂ ਤੇ ਸੰਗਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਵੱਖ-ਵੱਖ ਰੋਗਾਂ ਦੇ ਮੁਫਤ ਚੈੱਕਅਪ ਕੈਂਪ ਵੀ ਲਗਾਏ ਗਏ, ਜਿਨ੍ਹਾਂ ਵਿੱਚ 1200 ਤੋਂ ਵੱਧ ਮਰੀਜ਼ਾਂ ਨੇ ਮੁਫਤ ਦਵਾਈਆਂ ਪ੍ਰਾਪਤ ਕੀਤੀਆਂ। ਇਸ ਮੌਕੇ 75 ਮਰੀਜ਼ਾਂ ਨੂੰ ਆਪਰੇਸ਼ਨ ਲਈ ਚੁਣਿਆ ਗਿਆ, ਜਿਨ੍ਹਾਂ ਦੇ ਆਪਰੇਸ਼ਨ ਤੋਂ ਬਾਅਦ ਉਹਨਾਂ ਨੂੰ ਦਵਾਈਆਂ ਤੇ ਐਨਕਾਂ ਵੀ ਮੁਫਤ ਦਿੱਤੀਆਂ ਜਾਣਗੀਆਂ। ਜੇਕਰ ਤੁਸੀਂ ਹੋਰ ਜਾਣਕਾਰੀ ਭਰਪੂਰ ਖਬਰਾਂ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ। ਗੁਰੂ ਨਾਨਕ ਨੇਤਰਹੀਣ ਬਿਰਧ ਆਸ਼ਰਮ ਵਿਖੇ ਅੱਜ 36ਵਾਂ ਸਾਲਾਨਾ ਸਮਾਗਮ ਕਰਵਾਇਆ ਗਿਆ। ਆਓ ਬਾਬਾ ਜੀ ਨਾਲ ਗੱਲਬਾਤ ਕਰਦੇ। ਬਾਬਾ ਜੀ, ਕਿਹੋ ਜਿਹਾ ਰਿਹਾ ਸਮਾਗਮ ਤੇ ਕੌਣ-ਕੌਣ ਅੱਜ ਇੱਥੇ ਆਏ ਨੇ ਗੁਰੂ ਘਰ?
ਵੀਰ ਜੀ, ਬਹੁਤ ਵਧੀਆ ਤਰੀਕੇ ਨਾਲ ਜੋ ਗੁਰੂ ਨਾਨਕ ਮਿਸ਼ਨ ਨੇਤਰਹੀਣ ਬਿਰਧ ਆਸ਼ਰਮ ਦਾ 36ਵਾਂ ਸਾਲਾਨਾ ਸਮਾਗਮ ਮਨਾਇਆ ਗਿਆ। 3-4 ਦਿਨ ਤੋਂ ਪ੍ਰੋਗਰਾਮ ਚੱਲ ਰਿਹਾ ਸੀ। ਰਾਤ ਵੀ ਕੀਰਤਨ ਦਰਬਾਰ ਸੀ ਤੇ ਜਿੰਨੇ ਵੀ ਨੇਤਰਹੀਣ ਬੱਚੇ ਇੱਥੋਂ ਸਿੱਖ ਕੇ ਗਏ ਨੇ, ਉਹਨਾਂ ਦਾ ਰਾਤ ਦਾ ਪ੍ਰੋਗਰਾਮ ਸੀ ਵੱਡੇ ਲੈਵਲ ਤੇ, ਉਹਨਾਂ ਨੇ ਕੀਰਤਨ ਕੀਤਾ। ਤੇ ਅੱਜ ਵੀ ਤਕਰੀਬਨ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਸੋਢੀ ਸਾਹਿਬ, ਉਹ ਲੁਧਿਆਣੇ ਤੋਂ ਵਿਸ਼ੇਸ਼ ਕਰਕੇ ਇੱਥੇ ਹਰ ਸਾਲ ਹੀ ਆਉਂਦੇ ਨੇ ਔਰ ਨਿਸ਼ਕਾਮ ਭਾਵਨਾ ਦੇ ਨਾਲ ਇੱਥੇ ਕੀਰਤਨ ਕਰਕੇ ਜਾਂਦੇ ਨੇ। ਹੋਰ ਭਾਈ ਕੁਲਵਿੰਦਰ ਸਿੰਘ ਜੀ, ਬਾਕੀ ਹੋਰ ਰਾਗੀ ਸਿੰਘ, ਆਪਣੇ ਆਸ਼ਰਮ ਦੇ ਬੱਚਿਆਂ ਨੇ ਵੀ ਕੀਰਤਨ ਕੀਤਾ। ਤਕਰੀਬਨ 1000 ਕੁ ਦੇ ਲਾਗੇ ਜਿਹੜੀ ਓਪੀਡੀ ਹੋਈ ਆ, ਉਹਦੇ ਵਿੱਚ ਆਪਰੇਸ਼ਨਾਂ ਦੀ ਅਜੇ ਗਿਣਤੀ ਦਾ ਨਹੀਂ ਪਤਾ ਲੱਗਾ ਵੀ ਕਿੰਨੇ ਕੁ ਹੋਏ ਨੇ। ਫਿਰ ਵੀ ਤਕਰੀਬਨ 400-500 ਬੰਦਾ ਆਪਰੇਸ਼ਨ ਵਾਲਾ ਵੀ ਹੋ ਜਾਊਗਾ, ਸਾਲ ਬਾਅਦ ਇੰਨੇ ਕੁ ਹੋ ਜਾਂਦੇ ਨੇ।
ਪੂਰੇ ਪੰਜਾਬ ਤੋਂ ਸੰਤਾਂ ਮਹਾਂਪੁਰਸ਼ਾਂ ਨੇ ਵੀ ਸ਼ਿਰਕਤ ਕੀਤੀ ਹੈ ਕਿ?
ਹਾਂਜੀ, ਸੰਤ ਬਾਬਾ ਗੁਰਚਰਨ ਸਿੰਘ ਜੀ ਪੰਡਵੇ ਵਾਲੇ ਮਹਾਂਪੁਰਸ਼, ਸੰਤ ਬਾਬਾ ਪਰਮੇਸ਼ਰ ਜੀ ਭੋਗਪੁਰ ਵਾਲੇ ਮਹਾਂਪੁਰਸ਼ ਤੇ ਇਸੇ ਤਰ੍ਹਾਂ ਆਪਣੇ ਥੇ ਵਾਲੇ ਮਹਾਂਪੁਰਸ਼, ਉਹਨਾਂ ਨੇ ਚਰਨ ਪਾਏ ਨੇ। ਹੋਰ ਵੀ ਮਹਾਂਪੁਰਸ਼ਾਂ ਨੇ ਇੱਥੇ ਗੁਰੂ ਘਰ 'ਚ ਚਰਨ ਪਾਏ ਨੇ, ਰਾਗੀ ਸਿੰਘਾਂ, ਢਾਡੀ ਸਿੰਘਾਂ ਨੇ।
ਸਿਆਸੀ, ਧਾਰਮਿਕ, ਸਿਆਸੀ।
ਹਾਂਜੀ, ਸਿਆਸੀ ਸੋਮ ਪ੍ਰਕਾਸ਼ ਜੀ ਕੈਬਨਿਟ ਮੰਤਰੀ ਸਾਡੇ ਕੋਲ ਇੱਥੇ ਹੋ ਕੇ ਗਏ ਨੇ। ਸਰਦਾਰ ਬਲਵਿੰਦਰ ਸਿੰਘ ਜੀ ਧਾਲੀਵਾਲ ਸਾਹਿਬ, ਉਹ ਹੋ ਕੇ ਗਏ ਨੇ। ਸਰਦਾਰ ਸਤਵੀਰ ਸਿੰਘ ਜੀ ਗੁਰਦੁਆਰਾ ਮਾਡਲ ਟਾਊਨ ਤੋਂ, ਸਰਦਾਰ ਮੋਹਨ ਸਿੰਘ ਜੀ ਗਾਂਧੀ ਸਾਹਿਬ ਸਤਿਕਾਰਯੋਗ ਰਕੇਸ਼ ਵੀਰ ਜੀ, ਆਪਣੇ ਗੋਗੀ ਵੀਰ ਜੀ, ਸਾਰੇ ਵੀਰ ਜੀ, ਸਾਰੇ ਇੱਥੇ ਜਿਹੜੇ ਸੁਖਵਿੰਦਰ ਸਿੰਘ ਜੀ, ਸਾਰੇ ਇੱਥੋਂ ਹੋ ਕੇ ਗਏ ਨੇ ਔਰ ਹਾਜ਼ਰੀ ਲਵਾ ਕੇ ਗਏ ਨੇ। ਮਹਾਰਾਜ ਕਿਰਪਾ ਕਰਨ।
ਦੇਖਣ ਵਿੱਚ ਆਇਆ ਕਿ ਕਈ ਤਰ੍ਹਾਂ ਦੇ ਕੈਂਪ ਵੀ ਲਗਾਏ ਹੋਏ ਸੀ ਤੇ ਲੋਕਾਂ ਨੇ ਬਹੁਤ ਲਾਭ ਪ੍ਰਾਪਤ ਕੀਤਾ। ਕਿਹੜੇ ਕਿਹੜੇ ਕੈਂਪ ਅੱਜ ਲੱਗੇ ਹੋਏ ਸਨ?
ਹੱਡੀਆਂ ਦਾ ਕੈਂਪ ਲੱਗਾ ਹੋਇਆ ਸੀ ਜੀ। ਖਾਨ ਹਸਪਤਾਲ ਵਾਲੋਂ ਡਾਕਟਰ ਸਾਹਿਬ ਨੇ ਕੈਂਪ ਲਾਇਆ ਸੀਗਾ ਔਰ ਜਿੰਨੀਆਂ ਵੀ ਉਹਨਾਂ ਨੇ ਦਵਾਈਆਂ ਦਿੱਤੀਆਂ ਨੇ, ਸਾਰਾ ਗੁਰੂ ਘਰ ਵੱਲੋਂ ਅਰੇਂਜਮੈਂਟ ਹੋਇਆ, ਫ੍ਰੀ ਦਿੱਤੀਆਂ ਗਈਆਂ ਨੇ। ਡਾਕਟਰ ਸੰਦੀਪ ਸ਼ਰਮਾ ਜੀ ਨੇ ਹੋਮਿਓਪੈਥੀ ਫ੍ਰੀ ਕੈਂਪ ਲਾਇਆ ਸੀ ਵੱਡੇ ਲੈਵਲ ਤੇ, ਉਹਨਾਂ ਨੇ ਦਵਾਈਆਂ ਸਾਰੇ ਮਰੀਜ਼ਾਂ ਨੂੰ ਫ੍ਰੀ ਦਿੱਤੀਆਂ ਨੇ। ਡਾਕਟਰਾਂ ਦਾ ਵੀ ਔਰ ਸੰਗਤਾਂ ਦਾ ਵੀ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਜੀ। ਮਹਾਰਾਜ ਕਿਰਪਾ ਕਰਨ, ਸਾਨੂੰ ਇਸੇ ਤਰ੍ਹਾਂ ਨਿਰੰਤਰ ਸੇਵਾ ਕਰਨ ਦੇ ਬਲ ਬਖਸ਼ਣ ਜੀ।
ਬਾਬਾ ਜੀ, ਤੁਸੀਂ ਹਰ ਸਾਲ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕਰਕੇ ਸਾਲਾਨਾ ਸਮਾਗਮ ਕਰਾਉਂਦੇ ਹੋ। ਕੀ ਅਪੀਲ ਕਰੋਗੇ ਸੰਗਤਾਂ ਨੂੰ ਜਿਹੜੀਆਂ ਇੱਥੇ ਨਵੀਆਂ ਜੁੜਨੀਆਂ ਚਾਹੁੰਦੀਆਂ ਨੇ, ਆਉਣਾ ਚਾਹੁੰਦੇ ਨੇ, ਕੀ ਅਪੀਲ ਕਰੋਗੇ?
ਵੇਖੋ ਵੀਰ ਜੀ, ਵੈਸੇ ਤੇ ਮਹਾਰਾਜ ਦੀ ਗੁਰਬਾਣੀ ਦਾ ਇੱਕ ਫਰਮਾਨ ਹੈ, ਪਹਿਲੋਂ ਦੇਤਾ ਰਿਜ਼ਕ ਸੰਬਾਹੇ, ਪਿੱਛੋਂ ਦੇਤਾ ਜੰਤ ਉਪਾਹੇ। ਜਿਹੜਾ ਵੀ ਕੋਈ ਇੱਥੇ ਆਉਂਦਾ, ਬੱਚਾ ਆਵੇ, ਬੱਚੀ ਆਵੇ, ਹੈਂਡੀਕੈਪ ਗਰੀਬ ਕੋਈ ਵੀ ਆਵੇ, ਉਹਦਾ ਅੰਜਲ ਨਾਲ ਹੀ ਆ ਜਾਂਦਾ। ਤੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰੂੰਗਾ ਕਿ ਆਪ ਜੀ ਬੱਚੇ ਭੇਜੋ ਸਾਡੇ ਕੋਲ ਵੱਧ ਤੋਂ ਵੱਧ। ਬਹੁਤ ਵੱਡਾ ਇੱਥੇ ਅਰੇਂਜਮੈਂਟ ਹੈ ਬੱਚਿਆਂ ਦਾ ਰਹਿਣ ਵਾਲਾ, ਤੇ ਬਲਾਈਂਡ ਬੱਚੀਆਂ, ਬਲਾਈਂਡ ਬੱਚੇ, ਹੈਂਡੀਕੈਪ ਯਤੀਮ ਬੱਚਿਆਂ ਦੀ, ਜਿਨ੍ਹਾਂ ਨੂੰ ਕੋਈ ਸਮਾਜ ਵਿੱਚ ਨਹੀਂ ਸੰਭਾਲਦਾ, ਉਹਨਾਂ ਨੂੰ ਇਹ ਸੰਸਥਾ ਸੰਭਾਲਦੀ ਆ। ਸੰਗਤ ਸਾਰੀ ਦੇ ਚਰਨਾਂ 'ਚ, ਜਿਹੜਾ ਵੀ ਸੁਣ ਰਿਹਾ, ਉਹਨਾਂ ਦੇ ਚਰਨਾਂ 'ਚ ਇਹੀ ਬੇਨਤੀ ਕਰੂੰਗਾ ਕਿ ਆਪ ਜੀ ਇਦਾਂ ਦੇ ਬੱਚਿਆਂ ਨੂੰ ਇੱਥੇ ਭੇਜੋ, ਤਾਂ ਜੋ ਆਪਾਂ ਇਹਨਾਂ ਮਨੁੱਖਤਾ ਦੀ ਸੇਵਾ ਕਰਕੇ ਗੁਰੂ ਸਾਹਿਬ ਦੀ ਹਜ਼ੂਰੀ ਦਾ ਆਨੰਦ ਮਾਣ ਸਕੀਏ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਫਗਵਾੜਾ ਦੇ ਸਪਰੋੜ ਪਿੰਡ ਵਿਖੇ ਸ੍ਰੀ ਗੁਰੂ ਨਾਨਕ ਦੇਵ ਨੇਤਰਹੀਣ ਬਿਰਧ ਆਸ਼ਰਮ ਵਿਖੇ ਸਾਲਾਨਾ ਸਮਾਗਮ ਰੱਖਿਆ ਗਿਆ। ਉਹਦੇ ਵਿੱਚ ਅਸੀਂ ਗੁਰੂ ਸਾਹਿਬ ਦੇ ਅੱਗੇ ਹਾਜ਼ਰੀ ਭਰੀ, ਬਹੁਤ ਹੀ ਆਨੰਦਮਈ ਕੀਰਤਨ ਸੁਣਨ ਨੂੰ ਮਿਲਿਆ। ਔਰ ਇਹ ਸੰਸਥਾ ਜਿਹੜੀ ਹੈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਫਲਸਫੇ ਨੂੰ, ਉਹਨਾਂ ਦੀ ਸੋਚ ਨੂੰ ਅੱਗੇ ਵਧਾਉਂਦੀ ਹੋਈ ਦੁਨੀਆ ਦੇ ਅੰਦਰ ਇਹਨਾਂ ਨੇ ਨਾਮ ਕਮਾਇਆ। ਬੱਚਿਆਂ ਨੂੰ ਉਹ ਚੀਜ਼ਾਂ ਦਿੱਤੀਆਂ ਜਿਹੜੀਆਂ ਚੀਜ਼ਾਂ ਤੋਂ ਕੁਦਰਤ ਨੇ ਵਾਂਝੇ ਰੱਖਿਆ ਸੀ, ਪਰ ਇਹਨਾਂ ਨੇ ਸਾਥ ਦੇ ਕੇ ਬੱਚਿਆਂ ਦਾ, ਅੱਜ ਬੱਚਿਆਂ ਨੂੰ ਕੀਰਤਨ ਕਰਨ ਦੇ ਲਾਇਕ ਬਣਾਇਆ, ਬੱਚਿਆਂ ਨੂੰ ਆਪਣੇ ਪੈਰਾਂ ਤੇ ਖੜਨ ਦੇ ਲਾਇਕ ਬਣਾਇਆ, ਬਜ਼ੁਰਗਾਂ ਦਾ ਸਹਾਰਾ ਬਣਿਆ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਇਸ ਮਿਸ਼ਨ ਤੇ ਲੱਗੇ ਹੋਏ ਆ, ਸਾਰੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਆ। ਔਰ ਸਮੂਹ ਦੁਨੀਆ ਵਿੱਚ ਵਸਦੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਅਜਿਹੀਆਂ ਸੰਸਥਾਵਾਂ ਕੋਲੋਂ ਆਓ ਸਿੱਖੀਏ ਔਰ ਅੱਗੇ ਵਧੀਏ। ਸਾਡੇ ਨਾਲ ਸਰਬ ਨੌਜਵਾਨ ਸਭਾ ਫਗਵਾੜਾ ਤੋਂ ਪ੍ਰਧਾਨ ਸੁਖਵਿੰਦਰ ਜੀ ਔਰ ਸਾਡੀ ਸਾਰੀ ਟੀਮ ਅੱਜ ਇੱਥੇ ਨਤਮਸਤਕ ਹੋਣ ਆਈ ਆ ਔਰ ਇਹਨਾਂ ਤੋਂ ਕੁਝ ਸਿੱਖਣ ਆਈ ਆ, ਜਿਹੜੇ ਦੁਨੀਆ ਨੂੰ ਸਿਖਾ ਰਹੇ ਆ ਕਿ ਕਿਸ ਤਰ੍ਹਾਂ ਮਨੁੱਖਤਾ ਦੀ ਸੇਵਾ ਕਰਨੀ ਆ, ਕਿਸ ਤਰ੍ਹਾਂ ਉਹਨਾਂ ਬੱਚਿਆਂ ਦਾ ਸਾਥ ਦੇਣਾ ਜਿਹੜੇ ਅੱਖਾਂ ਤੋਂ ਵਾਂਝੇ ਨੇ, ਕਿਸ ਤਰ੍ਹਾਂ ਉਹਨਾਂ ਬਜ਼ੁਰਗਾਂ ਦਾ ਸਾਥ ਦੇਣਾ ਜਿਹੜੇ ਸਾਡੇ ਮਾਂ-ਬਾਪ ਵਰਗੇ ਨੇ। ਔਰ ਅਸੀਂ ਇਹਨਾਂ ਦਾ ਜਿੰਨਾ ਧੰਨਵਾਦ ਕਰ ਲਈਏ, ਬਹੁਤ ਘੱਟ ਆ। ਔਰ ਸਮੂਹ ਫਗਵਾੜਾ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਆਓ ਇੱਥੋਂ ਕੁਝ ਸਿੱਖੀਏ, ਸਿੱਖ ਕੇ ਆਪਣੇ ਸਮਾਜ ਦੇ ਅੰਦਰ, ਆਪਣੇ ਨਗਰ ਦੇ, ਆਪਣੇ ਮੁਹੱਲਿਆਂ ਦੇ ਅੰਦਰ ਇਸ ਸੋਚ ਨੂੰ ਵੰਡੀਏ ਜਿਹੜੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲੋਕਾਂ ਨੂੰ ਦਿੱਤੀ ਸੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।